ਵਿਰੋਧੀ ਧਿਰ ਬਹੁਤ ਤਲਖ ਨਜ਼ਰ ਆ ਰਹੇ ਨੇ, ਕਹਿੰਦੇ ਕੀ ਕਰਦੇ ਰਹੇ, 80% ਮੈਨ ਮੇਡ ਫਲੱਡ ਨੇ, ਸਰਕਾਰ ਕੀ ਕਰ ਰਹੀ ਸੀਗੀ?
ਮੈਂ ਤਾਂ ਦੇਖੋ ਜੀ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਉਹਨਾਂ ਦੀ ਉਮਰ ਬਹੁਤ ਹੋ ਗਈ, ਉਹਨਾਂ ਨੂੰ ਗੁੱਸਾ ਜਿਹੜਾ ਕੰਟਰੋਲ ਰੱਖਣਾ ਚਾਹੀਦਾ, ਕਿਉਂਕਿ ਇਸ ਉਮਰ ਦੇ ਵਿੱਚ ਨਾ ਜਿਹੜਾ ਗੁੱਸਾ ਹੁੰਦਾ ਉਹ ਬੰਦੇ ਦੇ ਦਿਮਾਗ ਤੇ ਤੇ ਸਰੀਰ ਤੇ ਕਈ ਵਾਰੀ ਅਸਰ ਜਿਹੜਾ ਉਹ ਕਰ ਜਾਂਦਾ। ਔਰ ਮੈਨ ਮੇਡ ਦੀ ਗੱਲ ਜਿਹੜਾ ਇਹਨਾਂ ਨੇ ਪੰਜਾਬ ਨੂੰ ਡੋਬਣ ਦੇ ਲਈ ਇਹੀ ਜ਼ਿੰਮੇਵਾਰ ਨੇ ਜੀ।
ਪਰ ਲਾਭ ਸਿੰਘ ਜੀ, ਜਦੋਂ ਪੰਜਾਬ ਡੁੱਬ ਜਵੇ ਤਾਂ ਫਿਰ ਸੱਤਾ ਤੇ
ਇਹਨਾਂ ਨੇ ਅੱਜ ਤੱਕ ਪੰਜਾਬ ਦੇ ਲਈ ਕਰਿਆ ਕੀ ਆ? ਇਹ ਕਹਿੰਦੇ ਨੇ ਕਿ ਇਹ ਜਿਹੜੇ ਪੰਜਾਬ ਦੇ ਲੋਕਾਂ ਨੂੰ ਡੁਬਾਉਣ ਲਈ ਮੁੱਖ ਮੰਤਰੀ ਸਾਹਿਬ ਨੂੰ ਇਹ ਦੋਸ਼ੀ ਕਹਿ ਰਹੇ ਨੇ, ਅੱਜ ਤੱਕ ਇਹਨਾਂ ਨੇ ਕੀ ਕਰਿਆ? ਸਾਡੇ ਮੁੱਖ ਮੰਤਰੀ ਸਾਹਿਬ ਹਰ ਰੋਜ਼ ਦੀ ਜਿਹੜੀ ਉੱਥੇ ਰਿਪੋਰਟ ਲੈਂਦੇ ਸੀ ਔਰ ਹਰ ਰੋਜ਼ ਉੱਥੇ ਹਾਜ਼ਰ ਹੁੰਦੇ ਸੀ। ਸਾਡੇ ਸਾਰੇ ਮਿਨਿਸਟਰ, ਸਾਰੇ MLA ਸੀ ਜਿਹੜੇ ਉਹ ਲੋਕਾਂ ਦੇ ਨਾਲ ਖੜੇ ਨੇ ਔਰ ਪੰਜਾਬ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਚਾਇਆ ਜਾ ਸਕੇ, ਕਿਉਂਕਿ ਇਹ ਦੇਖੋ ਇਹ ਕੁਦਰਤੀ ਜਿਹੜਾ ਪਿੱਛੋਂ ਇੰਨਾ ਪਾਣੀ ਆਉਣ ਦੇ ਨਾਲ ਜਿਹੜਾ ਚਲੋ ਨੁਕਸਾਨ ਆਪਣੇ ਹੋਇਆ, ਔਰ ਉਹ ਨੁਕਸਾਨ ਦੀ ਭਰਪਾਈ ਦੇ ਲਈ ਪੰਜਾਬ ਸਰਕਾਰ ਆ ਜਿਹੜੀ ਉਹ ਬੜੀ ਸ਼ਿੱਦਤ ਦੇ ਨਾਲ ਉਹ ਜਿਹੜਾ ਕੰਮ ਕਰ ਰਹੀ ਆ।
MLA ਸਾਹਿਬ, ਪੰਜਾਬ ਡੁੱਬ ਰਿਹਾ ਹੋਵੇ ਤਾਂ ਗੁੱਸਾ ਆਉਣਾ ਤਾਂ ਵਾਜਬ ਆ ਨਾ, ਨੇਤਾ ਵਿਰੋਧੀ ਧਿਰ ਨੇ, ਲੋਕਾਂ ਦੀ ਆਵਾਜ਼ ਤਾਂ ਬੁਲੰਦ ਕਰਨਗੇ।
ਤੇ ਲੋਕਾਂ ਦੀ ਆਵਾਜ਼ ਜੇ ਉਹਨਾਂ ਨੇ ਬੁਲੰਦ ਕਰਨੀ ਸੀ ਤਾਂ ਉਹ ਇਹ ਦੱਸਣ ਕਿ ਉਹਨਾਂ ਨੇ ਅੱਜ ਤੱਕ ਪੰਜਾਬ ਦੇ ਲਈ ਕੀ ਕਰਿਆ।
ਉਹ ਤੁਹਾਤੋਂ ਪੁੱਛ ਰਹੇ ਨੇ, ਕਹਿੰਦੇ ਸੱਤਾ ਹੈ ਤੁਸੀਂ ਹੋ।
ਤੇ ਸੱਤਾ 'ਚ ਜੇ ਅਸੀਂ ਹੈਗੇ ਆ ਤਾਂ ਇਹਨਾਂ ਦੀਆਂ ਤਾਂ ਜਿਹੜੀਆਂ ਹਲੇ ਤਾਣੀਆਂ ਉਲਝਾਈਆਂ ਹੋਈਆਂ ਸੱਤਾ 'ਚ ਤਾਂ ਅਸੀਂ ਹਲੇ ਉਹਨਾਂ ਨੂੰ ਠੀਕ ਕਰ ਰਹੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦੇ ਜਿਹੜੇ ਪੱਕੇ ਜਿਹੜੇ ਪ੍ਰਬੰਧ ਨੇ ਉਹ ਕਰਨ ਦੇ ਲਈ ਜਿਹੜਾ ਸੈਸ਼ਨ ਬੁਲਾਇਆ ਗਿਆ। ਔਰ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਦੇ ਲਈ ਬੜੇ ਸੁਹਿਰਦ ਨੇ, ਬੜਾ ਉਹ ਪੰਜਾਬ ਦੇ ਲੋਕਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਬੜੀ ਬਰੀਕੀ ਦੇ ਨਾਲ ਸਮਝਦੇ ਨੇ ਤੇ ਉਹ ਇਹਨਾਂ ਦੇ ਹੱਲ ਦੇ ਲਈ ਹਰ ਵਕਤ ਜਿਹੜੇ ਉਹ ਤਤਪਰ ਰਹਿੰਦੇ ਨੇ।
ਤੁਸੀਂ ਕਿਹਾ ਵਿਰੋਧੀਆਂ ਦੀਆਂ ਤਾਣੀਆਂ ਸੁਲਝਾ ਰਹੇ ਆ, ਲਗਭਗ 3.5 ਸਾਲ ਹੋ ਗਏ, ਸਵਾ ਸਾਲ ਡੇਢ ਸਾਲ ਰਹਿ ਗਿਆ ਸਰਕਾਰ ਦਾ, ਹੋਰ ਕਿੰਨਾ ਸਮਾਂ ਲੋਕ ਦੇਖ ਰਹੇ ਨੇ, ਕਿਉਂਕਿ ਤੁਹਾਤੋਂ ਉਮੀਦਾਂ ਬਹੁਤ ਨੇ ਲੋਕਾਂ ਨੂੰ।
ਦੇਖੋ ਜੀ, ਜੇ ਉਮੀਦਾਂ ਨੇ ਤਾਂ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਗਰਾਊਂਡਾਂ ਦਾ ਕੰਮ ਦੇਖੋ, ਯੁੱਧ ਨਸ਼ੇ ਵਿਰੁੱਧ ਜਾ ਕੇ ਤੁਸੀਂ ਦੇਖੋ, SSF ਤੁਸੀਂ ਦੇਖੋ, ਠੀਕ ਹੈ ਜੀ, ਖੇਡਾਂ ਵਤਨ ਪੰਜਾਬ ਦੀਆਂ ਤੁਸੀਂ ਦੇਖੋ, ਲਾਇਬ੍ਰੇਰੀਜ਼ ਦਾ ਕੰਮ ਤੁਸੀਂ ਦੇਖੋ, ਸੋ ਐਂਟੀ ਡਰੋਨ ਸਿਸਟਮ ਜਿਹੜਾ ਲਗਾਇਆ ਗਿਆ ਤੁਸੀਂ ਉਹਦਾ ਸਿਸਟਮ ਦੇਖੋ। ਇਹ ਜ਼ਰੂਰੀ ਹਾਂ ਇਹ ਚੀਜ਼ ਆ ਕਿ ਇਹ ਸਿਸਟਮ ਬੜਾ ਤਾਣੀ ਉਲਝੀ ਹੋਈ ਸੀ, ਉਹਨੂੰ ਸੁਲਝਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਜਿਹੜਾ ਦਿਨ ਰਾਤ ਮਿਹਨਤ ਕਰ ਰਹੇ ਨੇ। ਔਰ ਇਹ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਉਹਦੇ 'ਚ ਜਿਹੜੀਆਂ ਤਕਰੀਬਨ ਕਈ ਜ਼ਿਲ੍ਹਿਆਂ ਦੀਆਂ ਖਤਮ ਹੋ ਗਈਆਂ ਤੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਜਾਨੀ ਸਾਡਾ ਨੁਕਸਾਨ ਹੋ ਗਿਆ, ਘਰਾਂ ਦਾ, ਸਕੂਲਾਂ ਦਾ, ਸੜਕਾਂ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਹਜ਼ਾਰਾਂ ਕਰੋੜ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਸੋ ਉਹਦੇ ਜਿਹੜੇ ਲਈ ਉਹਨੂੰ ਲੋਕਾਂ ਨੂੰ ਸਹੂਲਤ ਜਿਹੜੀ ਉਹ ਦੇਣ ਦੇ ਲਈ ਦੁਬਾਰਾ ਤੋਂ ਪਟੜੀ ਤੇ ਜ਼ਿੰਦਗੀ ਨੂੰ ਲੈ ਕੇ ਆਉਣ ਦੇ ਲਈ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ।
ਲਾਸਟ ਸਵਾਲ ਹੈ ਕਿ ਤੁਹਾਡੇ ਹਲਕੇ ਦੀ ਵੀਡੀਓ ਬਹੁਤ ਵਾਇਰਲ ਹੁੰਦੀ ਹੈ ਰਿਗਾਰਡਿੰਗ ਤੁਹਾਡੇ ਕੰਮਕਾਜ ਤੇ ਕਿੰਤੂ ਪਰੰਤੂ ਹੋ ਰਹੀ ਹੈ।
ਦੇਖੋ ਜੀ, ਮੈਂ ਇੱਕੋ ਚੀਜ਼ ਕਹਿਣਾ, ਜੋ ਬੰਦੇ ਇੱਕ ਪਾਸੇ ਨੂੰ ਜਾ ਕੇ ਦੇਖਦੇ ਨੇ, ਤੁਸੀਂ ਮੇਰੇ ਨਾਲ ਚੱਲੋ ਇੱਕ ਦਿਨ ਸਪੈਸ਼ਲ, ਤੁਸੀਂ ਟਾਈਮ ਰੱਖੋ ਡੇਲੀ ਪੋਸਟ ਦਾ, ਹਮੇਸ਼ਾ ਤਸਵੀਰ ਦਾ ਇੱਕ ਪਾਸਾ ਹੀ ਦਿਖਾਇਆ ਜਾਂਦਾ। ਤੁਸੀਂ ਜਾ ਕੇ ਦੇਖੋ ਕਿ ਅਸੀਂ ਪੰਜਾਬ, ਅਸੀਂ ਹਲਕੇ ਭਦੌੜ ਦੀ ਜੇ ਮੈਂ ਗੱਲ ਕਰਾਂ, ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਆਜ਼ਾਦੀ ਤੋਂ ਲੈ ਕੇ ਜਾਂ 20 ਸਾਲ ਜ਼ਿਲ੍ਹਾ ਬਣਨ ਤੋਂ ਬਾਅਦ ਅੱਜ ਤੱਕ ਸਾਡੇ ਜ਼ਿਲ੍ਹੇ 'ਚ ਹੋਈ ਨਹੀਂ। ਠੀਕ ਹੈ ਜੀ, ਤੁਸੀਂ ਜਾ ਕੇ ਗਰਾਊਂਡ ਤੇ ਰਿਐਲਿਟੀ, ਹਾਂ ਇਹ ਚੀਜ਼ ਜ਼ਰੂਰ ਇਹ ਆ ਵੀ ਜੇ 20 ਕੰਮ ਨੇ ਕਿਸੇ ਪਿੰਡ ਦੇ ਤੇ ਜੇ ਉਹਦੇ ਚੋਂ ਹਾਲੇ 4 ਜਾਂ 5 ਬਾਕੀ ਨੇ, ਤਾਂ ਉਹਦੇ 'ਚ ਇਹ ਨਹੀਂ ਦਿਖਾਉਂਦੇ ਕਿ 15 ਹੋ ਚੁੱਕੇ ਨੇ। ਉਹਨਾਂ ਨੇ ਸਿਰਫ ਉਸ ਚੀਜ਼ ਨੂੰ ਦਿਖਾਉਣਾ ਕਿ ਜੀ ਆਹ ਹਾਲੇ ਨਹੀਂ ਹੋਇਆ। ਸੋ ਮੈਂ ਕਹਿੰਦਾ ਤੁਸੀਂ ਨੈਗੇਟਿਵ ਦਿਖਾਓ ਕਿਉਂਕਿ ਤੁਹਾਡਾ ਜਿਹੜਾ ਕਿੱਤਾ ਜਾਂ ਤੁਹਾਡੀ ਡਿਊਟੀ ਬਣਦੀ ਆ, ਪਰ ਉਹਦੇ ਨਾਲ ਨਾਲ ਇੱਕ ਪੋਜ਼ਿਟਿਵ ਵੀ ਦਿਖਾਓ ਨਾ ਕਿ 20 ਦੇ ਵਿੱਚੋਂ 15 ਕੰਮ ਤਾਂ ਆਲਰੇਡੀ ਹੋ ਚੁੱਕੇ ਨੇ। ਸੋ ਮੇਰੀ ਬੇਨਤੀ ਇਹੀ ਆ, ਜੋ ਬੰਦੇ ਉਸ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਨੇ, ਤੁਸੀਂ ਜਾ ਕੇ ਪੋਜ਼ਿਟਿਵ ਔਰ ਨੈਗੇਟਿਵ ਤੁਸੀਂ ਦੋਨੋਂ ਪੱਖ ਜਿਹੜੇ ਲੋਕਾਂ ਦੇ ਸਾਹਮਣੇ ਰੱਖੋ, ਫਿਰ ਲੋਕਾਂ ਨੇ ਦੇਖਣਾ ਕਿ ਉਹਨਾਂ ਨੇ ਕਿਹੜੇ ਪੱਖ ਨੂੰ ਸਹੀ ਮੰਨਣਾ।
ਅੱਛਾ, ਤੁਹਾਡੇ ਖਿਲਾਫ ਪਹਿਲਾਂ ਸਾਬਕਾ ਸੀਐਮ ਚਰਨਜੀਤ ਚੰਨੀ ਇਲੈਕਸ਼ਨ ਲੜੇ ਸੀ, ਵੋਟਾਂ ਹੁਣ ਫੇਰ ਆ ਜਾਣੀਆਂ, ਅਗਰ ਫਿਰ ਪੇਚਾ ਦੁਬਾਰਾ ਪੈਂਦਾ ਤਿਆਰ ਹੋ?
ਦੇਖੋ ਜੀ, ਮੈਂ ਇੱਕੋ ਚੀਜ਼ ਕਹਿਣਾ, ਮੈਂ ਹਮੇਸ਼ਾ ਹੀ ਕਹਿੰਦਾ ਆਇਆ, ਮੈਂ ਤਿੰਨ ਲੋਕਾਂ ਦਾ ਰਿਣੀ ਆ, ਸਭ ਤੋਂ ਪਹਿਲਾਂ ਵਾਹਿਗੁਰੂ ਦਾ, ਫਿਰ ਮੇਰੇ ਭਦੌੜ ਦੇ ਲੋਕਾਂ ਦਾ ਤੇ ਤੀਸਰੇ ਨੰਬਰ ਤੇ ਪਾਰਟੀ ਦਾ। ਇਹਨਾਂ ਮੈਂ ਚੰਨੀ ਨੂੰ ਨਹੀਂ ਹਰਾਇਆ, ਮੇਰੇ ਲੋਕਾਂ ਨੇ ਚੰਨੀ ਨੂੰ ਹਰਾਇਆ। ਪਰ ਹਾਂ, ਮੇਰੇ ਕੰਮਾਂ ਨੂੰ ਦੇਖਦੇ ਹੋਏ ਜੇ ਲੋਕ ਅਗਲੀ ਵਾਰੀ ਸਾਡੇ ਕੰਮਾਂ ਨੂੰ, ਜਿਹੜੇ ਕੰਮ ਅਸੀਂ ਕਰੇ ਨੇ, ਚਾਹੇ ਉਹ ਰੇਹ ਦਾ ਰੈਕ ਲਵਾਇਆ, ਚਾਹੇ ਅਸੀਂ ਸਕੂਲ ਆਫ ਐਮੀਨੈਂਸ ਆ, ਚਾਹੇ ਉਹ ਲਾਇਬ੍ਰੇਰੀਆਂ, ਚਾਹੇ ਉਹ ਖੇਡ ਗਰਾਊਂਡ ਨੇ, ਚਾਹੇ ਉਹ ਸਕੂਲ, ਚਾਹੇ ਉਹ ਨਰਸਰੀਜ਼ ਨੇ, ਚਾਹੇ ਉਹ ਪਿੰਡਾਂ ਦੀਆਂ ਪਲਾਨ ਰੋਡਸ ਨੇ, ਚਾਹੇ ਉਹ ਅਸੀਂ ਆਪਦੇ ਹਲਕੇ ਦੇ ਵਿੱਚ ਜਿਹੜੇ ਪੰਚਾਇਤਾਂ ਦੇ ਕੰਮ ਕਰਾਏ, ਉਹਨਾਂ ਨੂੰ ਦੇਖਦੇ ਹੋਏ ਉਹ ਲੋਕ ਜ਼ਰੂਰ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਸਾਥ ਦੇਣਗੇ।